ਬਠਿੰਡਾ ਤੋਂ ਜੋ ਥਾਰ ਬ- ਬਰਖਾਸਤ ਕਾਂਸਟੇਬਲ, ਥਾਰ ਵਾਲੀ ਬਰਖਾਸਤ ਕਾਂਸਟੇਬਲ ਦੇ ਨਾਂ ਤੋਂ ਜਾਣੀ ਜਾਂਦੀ ਨੂੰ ਫਿਰ ਗ੍ਰਿਫਤਾਰ ਵਿਜੀਲੈਂਸ ਨੇ ਕਰ ਲਿਆ ਹੈ। ਆਮਦਨ ਨਾਲੋਂ ਵੱਧ ਜਾਇਦਾਦ ਦਾ ਮਾਮਲਾ ਹੈ ਔਰ ਦੱਸਦੇ ਚੱਲਦੇ ਹਾਂ, ਚਿੱਟੇ ਸਣੇ ਗ੍ਰਿਫਤਾਰੀ ਅਮਨਦੀਪ ਕੌਰ ਦੀ ਹੋਈ ਸੀ ਔਰ ਕਾਲੀ ਥਾਰ ਵੀ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਜਾਂਚ ਕੀਤੀ ਗਈ ਸੀ। ਤਮਾਮ ਘੜੀਆਂ ਦਾ ਜ਼ਿਕਰ ਹੋਇਆ, ਮਹਿੰਗੀ ਕੋਠੀ ਦਾ ਜ਼ਿਕਰ ਹੋਇਆ, ਗੱਡੀਆਂ ਦਾ ਜ਼ਿਕਰ ਹੋਇਆ, ਤਾਂ ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਅ, ਜਾਂਚ ਵੀ ਕੀਤੀ ਗਈ, ਪੁੱਛਗਿੱਛ ਵੀ ਕੀਤੀ ਗਈ। ਹਾਲਾਂਕਿ ਜ਼ਮਾਨਤ ਤੇ ਬਾਹਰ ਸੀ, ਪਰ ਹੁਣ ਆਮਦਨ ਨਾਲੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਅਮਨਦੀਪ ਕੌਰ ਜਿਸ ਨੂੰ ਚਿੱਟੇ ਅ, ਦੇ ਨਾਲ ਉਸ ਦੀ ਗ੍ਰਿਫਤਾਰੀ ਹੋਈ ਸੀ, ਚਿੱਟਾ ਉਸ ਦੇ ਕੋਲੋਂ ਬਰਾਮਦ ਹੋਇਆ ਸੀ ਔਰ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਇੱਕ ਪਾਸੇ ਜਾਰੀ ਹੈ, ਦੂਜੇ ਪਾਸੇ ਅ, ਗੱਲ ਕੀਤੀ ਜਾਵੇ ਅਮਨਦੀਪ ਕੌਰ ਫਿਲਹਾਲ ਜ਼ਮਾਨਤ ਤੇ ਬਾਹਰ ਹੈ, ਪਰ ਹੁਣ ਉਹਨਾਂ ਨੂੰ ਬਰਖਾਸਤ ਹਾਲਾਂਕਿ ਕਰ ਦਿੱਤਾ ਗਿਆ ਹੈ। ਮਾਨਸਾ ਦੇ ਵਿੱਚ ਬਤੌਰ ਅ, ਕਾਂਸਟੇਬਲ ਵਜੋਂ ਡਿਊਟੀ ਵੀ ਤੇ ਤੈਨਾਤ ਵੀ ਸਨ ਔਰ ਇੱਕ ਥਾਰ, ਇੱਕ ਆਡੀ, ਦੋ ਇਨੋਵਾ ਦਾ ਵੀ ਜ਼ਿਕਰ ਹੋਇਆ, ਮਹਿੰਗੀ ਵਿਦੇਸ਼ ਬ੍ਰਾਂਡਾਂ ਦੀਆਂ ਘੜੀਆਂ ਦਾ ਜ਼ਿਕਰ ਹੋਇਆ ਸੀ ਔਰ ਹੁਣ ਫਿਰ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਰਾਡੋ, ਰੋਲੈਕਸ ਵਰਗੀਆਂ ਘੜੀਆਂ ਦਾ ਜ਼ਿਕਰ, ਅਮਨਦੀਪ ਕੌਰ ਅ, ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ, ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ ਹੈ ਔਰ ਗ੍ਰਿਫਤਾਰ ਆਮਦਨ ਨਾਲੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਕੀਤਾ ਗਿਆ ਹੈ।